ਪੁਲਿਸ ਡਿਵੀਜ਼ਨ ਬੰਗਾ ਦੇ ਥਾਣਾ ਮੁਕੰਦਪੁਰ ਅਧੀਨ ਆਉਂਦੇ ਪਿੰਡ ਬੱਲੋਵਾਲ ਵਿਖੇ ਇੱਕ ਧਾਰਮਿਕ ਸਥਾਨ ਤੇ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਪੁਲਿਸ ਪਬਲਿਕ ਮਿੱਤਰਤਾ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਡੀਐਸਪੀ ਬੰਗਾ ਸਰਵਨ ਸਿੰਘ ਬੱਲ ਨੇ ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਨਸ਼ਾ ਜਿੱਥੇ ਪੰਜਾਬ ਦੀ ਨੌਜਵਾਨੀ ਨੂੰ ਹੌਲੀ-ਹੌਲੀ ਖਤਮ ਕਰਦਾ ਜਾ ਰਿਹਾ ਹੈ, ਉੱਥੇ ਹੀ ਪੰਜਾਬ ਪੁਲਿਸ ਨੇ punjab ਦੀ ਨੌਜਵਾਨੀ ਨੂੰ ਬਚਾਉਣ ਦੇ ਲਈ ਸਾਥੀਆਂ ਨਾਲ ਰਲ ਕੇ ਪਿੰਡ-ਪਿੰਡ ਟੂਰਨਾਮੈਂਟ ਕਰਵਾਏ। ਵੱਖ-ਵੱਖ ਪਿੰਡਾਂ ਵਿੱਚ ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਦੱਸਣ ਲਈ ਪੁਲਿਸ ਪਬਲਿਕ ਅਤੇ ਨਸ਼ੇ ਦੇ ਖਾਤਮੇ ਦੇ ਚਾਹਵਾਨ ਸਾਥੀਆਂ ਨਾਲ ਮਿਲ ਕੇ ਵਿਚਾਰਾਂ ਵੀ ਕੀਤੀਆਂ ਜਾ ਰਹੀਆਂ ਹਨ। ਇਸ ਮੌਕੇ ਐਸਐਚਓ ਰਾਜੀਵ ਕੁਮਾਰ ਥਾਣਾ ਮੁਕੰਦਪੁਰ ਨੇ ਕਿਹਾ ਕਿ ਜੇ ਕੋਈ ਪਿੰਡਾਂ ਵਿੱਚ ਜਾਂ ਸ਼ਹਿਰਾਂ ਵਿੱਚ ਜਾਂ ਕਿਤੇ ਹੋਰ ਤੁਹਾਨੂੰ ਨਸ਼ਾ ਵੇਚਦਾ ਵਿਅਕਤੀ ਦਿਖਾਈ ਦਿੰਦਾ ਹੈ ਤਾਂ ਉਸ ਦੀ ਤੁਰੰਤ ਜਾਣਕਾਰੀ ਪੁਲਿਸ ਨਾਲ ਸਾਂਝੀ ਕੀਤੀ ਜਾਵੇ। ਪੁਲਿਸ ਤੋਂ ਡਰਨ ਦੀ ਲੋੜ ਨਹੀਂ, ਪੁਲਿਸ ਤੁਹਾਡੀ ਹਮਦਰਦ ਬਣ ਕੇ ਤੁਹਾਡੇ ਵਿੱਚ ਵਿਚਰੇਗੀ, ਤੁਹਾਡਾ ਇਸ ਵਿੱਚ ਕਿਤੇ ਵੀ ਨਾਮ ਨਹੀਂ ਆਉਣ ਦਿੱਤਾ ਜਾਵੇਗਾ।
ਮੇਰੇ ਵੱਲੋਂ ਮਸੰਦਾ ਪੱਟੀ ਵਾਰਡ ਨੰਬਰ ਦੋ 'ਚ ਜਿੰਨੇ ਵੀ ਤੁਸੀਂ ਮੋਹਤਬਰ ਵਿਅਕਤੀ ਜੀ, ਐਮਸੀ ਸਾਹਿਬਾਨ, ਦੁਕਾਨਦਾਰ ਵੀ, ਤੁਸੀਂ ਸਾਰੇ ਬੜਾ ਅੱਜ ਠੰਡ ਦਾ ਮੌਸਮ ਹੈਗਾ, ਸਾਰੇ ਜਣੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ, ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਇਹ ਮੀਟਿੰਗ ਦਾ ਮਕਸਦ ਇਹ ਸੀ ਵੀ ਕਈ ਵਾਰ ਮੈਂ ਆਫਿਸ ਬੈਠਾ ਹੁੰਦਾ, ਮੇਰੇ ਕੋਲ ਉਹੀ ਬੰਦਾ ਆਉਂਦਾ ਵਾ ਜਿਹੜਾ ਕੋਈ ਕੰਪਲੇਂਟ, ਜਿਹਨੂੰ ਕੋਈ ਪ੍ਰੋਬਲਮ ਹੋਵੇ ਥਾਣੇ ਵੱਲੋਂ ਜਾਂ ਰੂਟੀਨ ਵਰਕ ਦੇ ਵਿੱਚ, ਮੇਰਾ ਸਿੱਧਾ ਰਾਬਤਾ ਕਈ ਵਾਰ ਨਹੀਂ ਹੁੰਦਾ। ਇਸ ਕਰਕੇ ਨਸ਼ਿਆਂ ਦੇ ਵਿਰੁੱਧ ਤੇ ਇਹੋ ਜਿਹਾ ਕਿ ਹਰ ਜਗ੍ਹਾ ਹੀ ਨਸ਼ੇ ਜਿਹੜੇ ਆ ਉਹ ਅਸੀਂ ਜਿੰਨਾ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਆ ਤੇ ਅਸੀਂ ਉਹਦੇ ਆਧਾਰ ਤੇ ਹੀ ਕਾਰਵਾਈ ਕਰਦੇ ਆ। ਪਬਲਿਕ ਦੇ ਸਹਿਯੋਗ ਤੋਂ ਬਿਨਾਂ ਕਿਸੇ ਵੀ ਕੰਮ ਦੇ ਵਿੱਚ ਪੁਲਿਸ ਜਾਂ ਕੋਈ ਹੋਰ ਡਿਪਾਰਟਮੈਂਟ ਕਾਮਯਾਬ ਨਹੀਂ ਹੋ ਸਕਦਾ। ਹੁਣ ਮੇਨ ਜਿਹੜਾ ਭਾਈ ਸਾਹਿਬ ਉਹਨਾਂ ਗੱਲ ਕੀਤੀ ਸੀ ਵੀ ਕੇਰਾਂ ਕੋਈ ਇਨਫੋਰਮੇਸ਼ਨ ਦਿੰਦੇ ਨੇ ਤੇ ਉਸ ਤੋਂ ਬਾਅਦ ਲੋਕ ਉਹਦੇ ਉਹਦੇ ਲੀਕੇਜ ਹੋ ਜੇ ਤੇ ਕੋਈ ਹਰ ਕੋਈ ਕਹਿੰਦਾ ਮੇਰਾ ਕੀ ਨੁਕਸਾਨ ਹੋਣਾ, ਪਰ ਨਹੀਂ, ਇਹਦੇ ਚ ਮੇਨ ਸਾਡਾ ਜਿੱਦਾਂ ਨੰਬਰ ਹੈਗਾ ਨੜਿਨਵੇਂ ਅੱਠ ਸੌ ਤਿਰਾਸੀ ਜ਼ੀਰੋ ਬੱਤੀ ਬੱਤੀ, ਇੱਕ ਇਹੋ ਜਿਹਾ ਨੰਬਰ ਹੈਗਾ ਵਾ, ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਕੋਲ ਹੁੰਦਾ। ਉਹਦੇ ਵਿੱਚ ਇਹ ਨੰਬਰ ਜਿਹੜਾ ਵਾ ਕਿਸੇ ਵੀ ਛੋਟੇ ਮੁਲਾਜ਼ਮ ਕੋਲ ਨਹੀਂ ਰਹਿ ਸਕਦਾ। ਜਿੱਦਾਂ ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਇੱਕੀ ਟ੍ਰਿਪਲ ਜ਼ੀਰੋ ਪੰਜ ਛੇ, ਇਹ ਨੰਬਰ ਉਹ ਨੰਬਰ ਨੇ ਜਿਨ੍ਹਾਂ ਤੇ ਅਸੀਂ ਰੱਖਣਾ, ਰਾਬਤਾ ਕਾਇਮ ਰੱਖਣਾ। ਜਿਹੜੀ ਵੀ ਕੋਈ ਸਾਨੂੰ ਇਹ 'ਤੇ ਇਨਫੋਰਮੇਸ਼ਨ ਆਉਣੀ ਆ, ਉਹ ਉਸ ਇਨਫੋਰਮੇਸ਼ਨ ਤੇ ਕਾਰਵਾਈ ਹੋਣੀ ਹੋਣੀ। ਸਾਡੇ ਡਿਪਾਰਟਮੈਂਟ ਦੇ ਵਿੱਚ ਵੀ ਬਹੁਤ ਸੁਧਾਰ ਆ, ਕੋਈ ਇੱਕ ਅੱਧੀ ਕੋਈ ਬਲੈਕ ਸ਼ੀਪ ਹੋ ਸਕਦੀ ਆ, ਉਹ ਹਰ ਕੋਈ ਨਸ਼ੇ ਨਾਲ ਕੋਈ ਸੰਬੰਧਿਤ ਹੋਵੇ, ਪਰ ਸਾਡੇ ਨੜਿਨਵੇਂ ਪਰਸੈਂਟ ਮੁਲਾਜ਼ਮ ਜਿਹੜੇ ਆ ਇਹਨਾਂ ਕੰਮਾਂ ਤੋਂ ਦੂਰ ਨੇ ਵੀ ਕੋਈ ਨਸ਼ਾ ਵਿਕਾਵੇ। ਜਿੱਦਾਂ ਮੈਨੂੰ ਇੱਥੇ ਆਇਆ ਨੂੰ ਡੇਢ ਸਾਲ ਹੋ ਗਿਆ, ਵੀ ਮੇਰੇ ਨੌਲੇਜ 'ਚ ਹੋਵੇ ਫਲਾਨਾ ਪੁਲਿਸ ਵਾਲਾ ਨਸ਼ੇ ਵਿਕਾਉਂਦਾ, ਕੋਈ ਲਾਟਰੀ ਸਟਾਲ ਲਾਉਂਦਾ, ਇਹੋ ਜਿਹੇ ਕੰਮਾਂ 'ਤੇ ਮੈਂ ਐਂਟੀ ਆ। ਜਿੱਥੇ ਮੈਂ ਰਵਾਂ, ਜੇ ਕੋਈ ਮੁਲਾਜ਼ਮ, ਜੇ ਕੋਈ ਬੰਦਾ ਇਹੋ ਜਿਹੀ ਗਲਤੀ ਕਰਦਾ ਤੇ ਉੱਤੇ ਵੀ ਕਾਰਵਾਈ ਹੋਣੀ।
ਇਸ ਤੋਂ ਬਿਨਾਂ ਜਿਹੜਾ ਹੈਗਾ ਵੀ ਮੇਨ ਸਾਡਾ ਇੱਥੇ ਆਉਣ ਦਾ ਮਕਸਦ ਹੁੰਦਾ ਵੀ ਚੋਰੀਆਂ ਹੋ ਜਾਂਦੀਆਂ ਸ਼ਹਿਰ ਦੇ ਵਿੱਚ ਕਈ ਵਾਰ। ਇਹਦੇ ਵਾਸਤੇ ਅਸੀਂ ਸਪੈਸ਼ਲ ਹੁਣ ਪੀਸੀਆਰ ਮੋਟਰਸਾਈਕਲ ਰਾਤ ਨੂੰ ਚਲਾਏ ਹੋਏ ਆ ਦੋ, ਸੱਜੇ ਤੇ ਖੱਬੇ ਸੜਕ ਨੂੰ ਡਿਵਾਈਡ ਕੀਤਾ ਹੋਇਆ। ਇੱਕ ਮੋਟਰਸਾਈਕਲ ਜਿਹੜਾ ਵਾ ਉਹ ਅਸੀਂ ਸ਼ਹਿਰ ਵੱਲ ਨੂੰ ਚਲਾਉਂਦੇ ਆ, ਇੱਧਰਲੀ ਸਾਈਡ ਜਿਹੜੀ ਸਾਈਡ ਨੂੰ ਆਪਾਂ ਮਸੰਨਾ ਪੱਟੀ ਸਾਈਡ ਆਏ ਆ, ਤੇ ਇੱਕ ਮੋਟਰਸਾਈਕਲ ਰਾਤ ਨੂੰ ਜਿਹੜਾ ਉਹ ਰੇਲਵੇ ਲਾਈਨ ਵੱਲ ਸਾਰੇ ਪਾਸੇ ਨੂੰ ਚੱਲਦਾ ਹੈਗਾ। ਪਰ ਇਹ ਅਨਫ ਨਹੀਂ ਹੈਗਾ, ਚਾਰ ਬੰਦੇ ਜਿਹੜੇ ਆ ਉਹ ਤਾਂ ਹੀ ਹੋ ਸਕਦੇ, ਸਿਰਫ ਉਹ ਚੌਂਕੀਦਾਰਾਂ ਨੂੰ ਅਲਰਟ ਕਰਾ ਸਕਦੇ ਆ। ਚੋਰੀਆਂ ਜਿਹੜੀਆਂ ਹੋਣੀਆਂ ਨੇ ਉਹਨਾਂ ਨੂੰ ਮੋਸਟਲੀ ਮੱਸਿਆ ਤੋਂ ਸੱਤ ਦਿਨ ਪਹਿਲਾਂ ਤੇ ਸੱਤ ਦਿਨ ਬਾਅਦ ਇਹ ਹਨੇਰੀਆਂ ਰਾਤਾਂ ਹੁੰਦੀਆਂ ਨੇ, ਇਹਦੇ ਵਿੱਚ ਹੀ ਚੋਰੀਆਂ ਦੀ ਸੰਭਾਵਨਾ ਜ਼ਿਆਦਾ ਹੁੰਦੀ ਆ। ਹੁਣ ਕੀ ਆ ਵੀ ਇਹਨਾਂ ਦਿਨਾਂ ਦੇ ਵਿੱਚ ਦਸੰਬਰ ਤੇ ਜਨਵਰੀ ਦੇ ਵਿੱਚ ਧੁੰਦ ਬਹੁਤ ਪੈ ਜਾਂਦੀ ਹੈ ਤੇ ਰਾਤਾਂ ਜਿਹੜੀਆਂ ਹਨੇਰੀਆਂ ਹੀ ਹੋ ਜਾਂਦੀਆਂ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਵਾ ਉਹ ਆਪਾਂ ਨੂੰ ਮੁਸਤੈਦੀ ਨਾਲ ਕੰਮ ਕਰਨਾ ਪੈਣਾ, ਸਾਰਿਆਂ ਨੂੰ ਮਿਲ ਜੁਲ ਕੇ। ਜਿਹੜੇ ਦੁਕਾਨਦਾਰ ਨੇ, ਜਿੱਥੇ ਤੁਹਾਡੀਆਂ ਦੁਕਾਨਾਂ ਜ਼ਿਆਦਾ ਨੇ, ਕੋਈ ਫਰਕ ਨਹੀਂ ਪੈਂਦਾ ਜੇ ਦੋ ਤਿੰਨ ਸੌ ਰੁਪਈਆ ਦੇਣਾ ਵੀ ਪਵੇ ਤੇ ਉਹ ਚੌਂਕੀਦਾਰ ਰੱਖ ਲਈਏ ਤੇ ਆਪਾਂ ਆਰਾਮ ਨਾਲ ਸੌਂ ਸਕਦੇ ਹਾਂ। ਕੁਝ ਬੰਦੇ ਜਿਹੜੇ ਹੁੰਦੇ ਉਹ ਉਹਨਾਂ ਨੇ ਕੁਐਸਚਨ ਇਹ ਕਰਨਾ ਮੈਨੂੰ ਬਾਅਦ ਚ ਵੀ ਅਸੀਂ ਤੇ ਪੈਸੇ ਦਿੰਦੇ ਹਾਂ, ਫਲਾਨਾ ਨਹੀਂ ਬੰਦਾ ਪੈਸੇ ਦਿੰਦਾ ਨੇ, ਜਾਂ ਤੁਹਾਡੇ ਸੰਬੰਧਿਤ ਵਪਾਰ ਮੰਡਲ ਨਾਲ ਸੰਬੰਧਿਤ ਬੰਦੇ ਹੈਗੇ ਆ ਜਾਂ ਥੋੜ੍ਹਾ ਬਹੁਤ ਜਿਹੜੇ ਰਿਸਪੈਕਟ ਕਰਦੇ ਆ, ਉਹਨਾਂ ਨਾਲ ਰਾਬਤਾ ਕਾਇਮ ਕਰਕੇ ਸਾਡੇ ਜੈਲ ਅਫਸਰ ਲੱਗੇ ਹੁੰਦੇ ਆ ਪੁਲਿਸ ਦੇ, ਥਾਣੇਦਾਰ ਸਾਹਿਬ, ਐਸ ਐਚ ਓ ਸਾਹਿਬ ਨਾਲ, ਉਹ ਉਹਨਾਂ ਨੂੰ ਜੇ ਕੋਈ ਨਹੀਂ ਵੀ ਦਿੰਦਾ ਤੇ ਡੀ ਸੀ ਸਾਹਿਬ ਦੇ ਆਰਡਰ ਹੈਗੇ ਆ, ਉਹਦੀ ਅਸੀਂ ਕੰਪਲਾਈਂਸ ਕਰਵਾ ਸਕਦੇ। ਅੱਜ ਆਉਣ ਦਾ ਮੇਰਾ ਮੇਨ ਮਕਸਦ ਇਹੋ ਹੀ ਸੀ। ਫਿਰ ਵੀ ਤੁਹਾਨੂੰ ਕੋਈ ਇਸ ਤੋਂ ਇਲਾਵਾ ਕੋਈ ਪ੍ਰੋਬਲਮ ਲੱਗਦੀ ਹੈਗੀ ਆ ਪੁਲਿਸ ਦੇ ਪ੍ਰਤੀ ਤੇ ਮੈਨੂੰ ਤੁਸੀਂ ਦੱਸ ਸਕਦੇ। ਤੇ ਅੱਜ ਜਿਹੜਾ ਤੁਸੀਂ ਕੀਮਤੀ ਸਮਾਂ ਕੱਢਿਆ ਸਾਰਿਆਂ ਨੇ, ਉਹਦਾ ਵਾਸਤੇ ਵੀ ਮੈਂ ਧੰਨਵਾਦੀ ਹਾਂ। ਇਸ ਤੋਂ ਆਪਣੇ ਜਿੰਨੇ ਚਿਰ ਕੰਜ਼ਿਊਮ ਨਹੀਂ ਕੋਈ ਕਰਦਾ, ਉਹਨੂੰ ਪੀਂਦਾ ਨਹੀਂ, ਉਨੇ ਚਿਰ ਤੱਕ ਉਹ ਉਹਦੀ ਕੋਈ ਵੈਲਿਊ ਨਹੀਂ ਹੈਗੀ ਕਿਸੇ ਚੀਜ਼ ਦੀ। ਅੱਜ ਆਪਾਂ ਜਾਪਾਨ ਛੋਟੀ ਜਿਹੀ ਕੰਟਰੀ ਹੈਗੀ ਆ, ਉੱਥੇ ਜੇ ਫਰਜ਼ ਕਰੋ ਕੋਈ ਚੀਜ਼ ਦਾ ਭਾਅ ਵਾਧਾ ਵਾ, ਵੀ ਗੋਭੀ ਆ, ਬੜੀ ਸੀਜ਼ਨਲ ਗੋਭੀ ਖਾਣੀ ਚਾਹੀਦੀ ਹੁਣ, ਜੇ ਆਪਾਂ ਇਹੋ ਗੋਭੀ ਜੁਲਾਈ 'ਚ ਖਾਣੀ ਹੈ ਤਾਂ ਮਹਿੰਗੀ, ਜੂਨ ਜੁਲਾਈ 'ਚ ਮਹਿੰਗੀ ਮਿਲਦੀ ਹੈ, ਆਪਣੇ ਆਪ ਹੀ ਵੈਲਿਊ ਖਤਮ ਹੋ ਜਾਂਦੀ। ਆਪਣੇ ਕੀ ਆ ਸਮਾਜ ਦੇ ਵਿੱਚ, ਆਪਾਂ ਪੰਜਾਬੀ ਆ, ਕਿਤੇ ਵੇਲੇ ਕੁ ਵੇਲੇ ਟਾਇਲਟ ਵਿੱਚ ਜ਼ਿਆਦਾ ਸਮਾਂ ਬੈਠਦਾ ਜਾਂ ਆਪਣੀ ਸੰਗਤ।
ਜੋ ਸਾਨੂੰ ਸੂਚਨਾ ਹੋਈ ਸੀ ਵੀ ਇਹੀ ਵੀ ਸ਼ਹਿਰ ਲੈਵਲ ਤੇ ਕਾਫੀ ਲੋਕਾਂ ਨੇ ਆਉਣਾ, ਤੁਸੀਂ ਸਿਰਫ ਦਸ ਪੰਦਰਾਂ ਜਣਿਆਂ ਨੂੰ ਕਹਿਣਾ, ਤੇ ਅਸੀਂ ਉਸ ਹਿਸਾਬ ਨਾਲ ਪ੍ਰਬੰਧ ਕੀਤਾ ਸੀ ਤੇ ਸਾਨੂੰ ਮੌਕੇ ਤੇ ਪਤਾ ਲੱਗਾ। ਚਲੋ ਮੈਂ ਆਪਣੇ ਵੀਰਾਂ ਨੂੰ ਆਪਣੀਆਂ ਦੁਕਾਨਾਂ ਤੋਂ ਟਾਈਮ ਕੱਢ ਕੇ ਸਾਰੇ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੂੰ ਮੌ ਉਹ ਨਸ਼ੇ ਦੇ ਖਿਲਾਫ ਜਾਂ ਜਿਹੜੀਆਂ ਸ਼ਹਿਰ ਵਿੱਚ ਹੋ ਰਹੀਆਂ ਚੋਰੀਆਂ ਦੇ ਖਿਲਾਫ, ਇਸ ਕਰਕੇ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਪ੍ਰਸ਼ਾਸਨ ਵੱਲੋਂ ਮਿਲੂਗੇ, ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਕਰਾਂਗੇ। ਔਰ ਅਸੀਂ ਵੀ ਇਹਨਾਂ ਤੋਂ ਆਸ ਕਰਦੇ ਹਾਂ ਵੀ ਜਿਹੜੀ ਵੀ ਕੋਈ ਗੱਲ ਲੈ ਕੇ ਆਉਂਦੇ, ਉਹ ਆਪਣੇ ਤੱਕ ਪ੍ਰਸ਼ਾਸਨ ਰੱਖੇ। ਕਈ ਵਾਰੀ ਕੀ ਹੁੰਦਾ ਕਿ ਜਿਹੜੀ ਉਹ ਗੱਲ ਉਹ ਪਹਿਲਾਂ ਹੀ ਉਹਨਾਂ ਬੰਦਿਆਂ ਕੋਲ ਪਹੁੰਚੀ ਹੁੰਦੀ ਆ, ਤਾਂ ਕਰਕੇ ਲੋਕੀ ਸਹਿਯੋਗ ਕਰਨੋਂ ਡਰਦੇ ਆ। ਤੋ ਜੇ ਕੋਈ ਪ੍ਰਸ਼ਾਸਨ ਨੂੰ ਦੱਸਦਾ ਵੀ ਇਹ ਤੇ ਇਦਾਂ, ਉਹ ਗੈਂਗਾਂ ਬਣੀਆਂ ਆ, ਉਹ ਇਕੱਠੇ ਹੋ ਕੇ ਉਹਦੇ ਦੁਆਲੇ ਘੁੰਮਣ ਲੱਗ ਪੈਂਦੇ ਆ, ਔਰ ਹਰ ਬੰਦੇ ਨੂੰ ਆਪਣਾ ਪਰਿਵਾਰ ਪਿਆਰਾ ਹੈ, ਇਸ ਕਰਕੇ ਸਹਿਯੋਗ ਕਰਨ ਤੋਂ ਲੋਕੀ ਡਰਨ ਲੱਗ ਪੈਂਦੇ।
ਸੰਗਤ, ਸਭ ਤੋਂ ਪਹਿਲਾਂ ਤਾਂ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਦਿਹਾੜਾ ਹੈ, ਉਹ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਆ ਜਿਹੜੇ ਬਾਲ ਸਾਡੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਸ਼ਹੀਦ ਹੋਏ ਆ ਛੋਟੀ ਉਮਰ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਪ੍ਰਣਾਮ ਕਰਦੇ ਆ ਔਰ ਮੈਂ ਬੇਨਤੀ ਕਰਦਾ, ਜਿੱਦਾਂ ਡੀਐਸਪੀ ਸਾਹਿਬ ਨੇ ਕਿਹਾ ਵੀ ਅਸੀਂ ਪ੍ਰਸ਼ਾਸਨ ਦਾ ਸਹਿਯੋਗ ਕਰੀਏ। ਉਹ ਛੋਟੇ ਬਾਲ ਸੀ, ਉਹਨਾਂ ਨੇ ਦੇਖੋ ਕਿੱਡੀ ਵੱਡੀ ਕੁਰਬਾਨੀ ਕੀਤੀ। ਉਸ ਵੇਲੇ ਸੱਤ ਸਾਲ ਦੇ, ਨੌਂ ਸਾਲ ਦੇ ਬੱਚੇ ਐਡੀ ਵੱਡੀ ਕੁਰਬਾਨੀ ਕਰ ਜਾਣ, ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਆ, ਸਾਨੂੰ ਡੋਲਣਾ ਨਹੀਂ ਚਾਹੀਦਾ। ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ, ਉਹਨੂੰ ਵੀ ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਆ। ਪਹਿਲਾਂ ਐਸਐਚਓ ਸਾਹਿਬ ਵੀ ਗੱਲ ਕਰਦੇ ਸੀ ਕਿ ਹਰ ਪਰਿਵਾਰ ਨੂੰ ਆਪਣਾ ਆਪ ਸੰਭਾਲਣਾ ਚਾਹੀਦਾ, ਆਪਣੇ ਬੱਚੇ ਸੰਭਾਲਣੇ ਚਾਹੀਦੇ ਆ। ਬਿਲਕੁਲ ਠੀਕ ਹੈ ਉਹਨਾਂ ਦੀ ਗੱਲ, ਕਿਉਂਕਿ ਹੁਣ ਉਹ ਸੰਸਕਾਰ ਜਿਹੜੇ ਆ ਘੱਟ ਮਿਲਦੇ ਆ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਜਿਹੜੇ ਪਹਿਲਾਂ ਮਿਲਦੇ ਹੁੰਦੇ ਸੀ। ਪਹਿਲਾਂ ਟੀਚਰਾਂ ਤੋਂ ਘਰ ਦੇ ਕਹਿੰਦੇ ਹੁੰਦੇ ਸੀ ਇਹਨਾਂ ਨੂੰ ਕੁੱਟੋ ਜੇ ਇਹ ਖਰਾਬ ਆ। ਹੁਣ ਅਸੀਂ ਕਹੀ ਜਾ ਜਾ ਕੇ ਨਹੀਂ ਜੀ, ਇਹਨਾਂ ਨੂੰ ਤੁਸੀਂ ਹੱਥ ਨਹੀਂ ਲਾਉਣਾ। ਸੋ ਇਹ ਚੀਜ਼ਾਂ ਆਪਾਂ ਘਰਦਿਆਂ ਨੂੰ, ਪੇਰੈਂਟਸ ਨੂੰ ਦੇਖਣੀਆਂ ਪੈਣੀਆਂ, ਆਪਣਾ ਬੱਚਾ ਕਿੱਥੇ ਜਾਂਦਾ, ਕਿੱਥੇ ਰਹਿੰਦਾ, ਕੀ ਖਾਂਦਾ, ਕੀ ਪੀਂਦਾ, ਥੋੜ੍ਹਾ ਜਿਹਾ ਉਹਦਾ ਕੇਅਰ ਕਰਿਆ ਕਰੋ, ਤਾਂ ਹੀ ਤੁਹਾਡਾ ਹੀ ਪ੍ਰਸ਼ਾਸਨ ਸਹਿਯੋਗ ਕਰੇਗਾ। ਕਿਉਂਕਿ ਜਦੋਂ ਅਸੀਂ ਠੀਕ ਨਹੀਂ ਹੋਵਾਂਗੇ, ਬੱਚਿਆਂ ਦੀ ਕੇਅਰ ਨਹੀਂ ਕਰਾਂਗੇ, ਤਾਂ ਪ੍ਰਸ਼ਾਸਨ ਦੇ ਮੂਹਰੇ ਜਾ ਕੇ ਅਸੀਂ ਕਹਿਣਾ ਜੀ ਸਾਡਾ ਬੱਚਾ ਤਾਂ ਠੀਕ ਆ, ਉਹਨਾਂ ਨੇ ਕਹਿਣਾ ਅਸੀਂ ਤਾਂ ਫੜਿਆ ਆ। ਸੋ ਇਹ ਚੀਜ਼ਾਂ ਦੀ ਮੇਰੀ ਬੇਨਤੀ ਆ। ਪ੍ਰਸ਼ਾਸਨ ਸਾਡੇ ਕੋਲ ਆਇਆ, ਅਸੀਂ ਬੜੇ ਧੰਨਵਾਦੀ ਹਾਂ ਇਹਨਾਂ ਦੇ, ਤੁਹਾਨੂੰ ਜਾਗਰੂਕ ਕੀਤਾ ਔਰ ਉਹਨਾਂ ਨੇ ਵਿਸ਼ਵਾਸ ਦਿਲਾਇਆ ਸਾਨੂੰ ਵੀ ਕੋਈ ਡਰ ਨਹੀਂ ਹੈ ਤੁਹਾਨੂੰ, ਤੁਸੀਂ ਜਿੱਦਾਂ ਮਰਜ਼ੀ ਜਿਹੜੇ ਨੰਬਰ ਦਿੱਤੇ ਉਹਨਾਂ ਤੇ ਕੰਪਲੇਂਟ ਕਰ ਸਕਦੇ ਆ, ਜਾ ਕੇ ਕਰ ਸਕਦੇ ਆ। ਬਾਦਲ ਸਾਹਿਬ ਸਾਡੇ ਬਹੁਤ ਸੀਨੀਅਰ ਲੀਡਰ ਹੈਗੇ ਆਫੀਸਰ, ਤੇ ਇਹਨਾਂ ਦਾ ਡੇਢ ਦੋ ਸਾਲ ਤੋਂ ਅਸੀਂ ਵੀ ਦੇਖ ਰਹੇ ਹਾਂ, ਬਹੁਤ ਵਧੀਆ ਢੰਗ ਦੇ ਨਾਲ ਇਹ ਕਰ ਰਹੇ ਆ ਸਾਡੇ ਹਲਕੇ ਦੇ ਵਿੱਚ ਸਾਰਾ ਕੁਝ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ, ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਅੱਛਾ, ਮੈਨੂੰ ਨਹੀਂ ਪਤਾ, ਮੈਂ ਕਰ ਲਾਂਗਾ, ਕਰ ਲੈਣਾ।